ਸੁਰਜੀਤ ਪਾਤਰ ਜੀ ਇੱਕ ਬਾਗੀ ਤਵੀਅਤ ਦੇ ਮਾਲਕ ਨੂੰ ਸਰਧਾਂਜਲੀ ਭੇਂਟ ਕਰਨ ਲਈ ਅੱਜ ਦਾ ਬਲੌਗ ਕਰ ਰਹੇ ਹਾਂ। ਸੁਰਜੀਤ ਪਾਤਰ ਜੀ ਦਾ ਜੀਵਨ ਕਾਲ ਲਗਭਗ 8 ਦਹਾਕਿਆਂ ਵਿੱਚ ਫੈਲਿਆ ਹੋਇਆ ਸੀ। ਮੈਨੂੰ ਖੁਸ਼ੀ ਹੈ ਕਿ ਮੇਰਾ ਉਹਨਾਂ ਨਾਲ 6 ਸਾਲ ਦਾ ਸਾਥ ਰਿਹਾ। 1977 ਤੋਂ 1983 ਦੇ ਸ਼ੁਰੂ ਤੱਕ ਸਾਡਾ ਆਪਸ ਵਿੱਚ ਮਿਲਵਰਤਨ ਰਿਹਾ। ਪਹਿਲੀ ਵਾਰੀ ਅਸੀਂ ਯੰਗ ਰਾਈਟਰਜ਼ ਐਸੋਸੀਏਸ਼ਨ ਵਿੱਚ ਮਿਲੇ। ਪਾਤਰ ਜੀ ਯੰਗ ਰਾਈਟਰ ਐਸੋਸੀਏਸ਼ਨ ਦੇ ਸਰਪ੍ਰਸਤ ਸੀ। ਕੁਝ ਕੁ ਲਿਖਣ ਦਾ ਮੈਨੂੰ ਵੀ ਸ਼ੌਕ ਸੀ। ਸੋ ਚਲਦੇ ਚਲਦੇ ਮੈਂ ਯੰਗ ਰਾਈਟਰ ਦਾ ਸੈਕਟਰੀ ਬਣ ਗਿਆ। ਉਧਰੋਂ ਐਸ ਐਸ ਦੋਸਾਂਝ ਜੀ ਪੰਜਾਬੀ ਸਭਿਆਚਾਰ ਸਭਾ ਚਲਾ ਰਹੇ ਸੀਗੇ, ਉਹਦੇ 'ਚ ਵੀ ਮੈਂ ਬੜਾ ਐਕਟਿਵਲੀ ਪਾਰਟੀਸਪੇਟ ਕਰ ਰਿਹਾ ਸੀ ਅਤੇ ਸੈਕਟਰੀ ਸੀ। ਸੋ ਇਹਨਾਂ ਗਤੀਵਿਧੀਆਂ ਦੇ ਵਿਚਾਲੇ ਅਸੀਂ PAU ਦੇ ਲਿਖਾਰੀਆਂ ਭਾਸ਼ਾ ਵਿਭਾਗ ਵਿੱਚ ਥੋੜ੍ਹੀ ਸਾਡੀ ਉੱਠਣੀ ਬੈਠਣੀ ਹੋ ਗਈ ਅਤੇ ਪਾਤਰ ਜੀ ਨਾਲ ਕੁਝ ਜ਼ਿਆਦਾ ਹੀ ਨੇੜਤਾ ਵੱਧ ਗਈ। ਅਸਲ ਵਿੱਚ ਪਾਤਰ ਜੀ ਦਾ ਸੁਭਾਅ ਹੀ ਇੰਨਾ ਵਧੀਆ ਸੀ ਕਿ ਉਹਨਾਂ ਨਾਲ ਵਿਚਰਿਆ ਇਹ ਮਹਿਸੂਸ ਕਰਦਾ ਸੀ ਬੰਦਾ ਕਿ ਉਹ ਮੇਰੇ ਬਹੁਤ ਨਜ਼ਦੀਕ ਹੈ। ਇਹ ਸਭ ਦੀ ਇਹੀ ਸੋਚਣੀ ਸੀ ਅਤੇ ਮੈਂ ਵੀ ਇਸੇ ਤਰ੍ਹਾਂ ਹੀ ਮਹਿਸੂਸ ਕੀਤਾ। ਪਰ ਜੋ ਕੁਰਬਾਨੀ ਉਹਨਾਂ ਨੇ ਇੱਕ ਪ੍ਰੋਫੈਸਰ ਹੁੰਦੇ ਹੋਏ ਮੇਰੇ ਵਾਸਤੇ, ਜੋ ਮੇਰਾ ਸਿਰਫ ਇੱਕ ਵਿਦਿਆਰਥੀ ਸੀ ਅਤੇ ਉਹ ਇੱਕ ਪ੍ਰੋਫੈਸਰ ਸੀ, ਉਹ ਮੈਂ ਕਦੇ ਨਹੀਂ ਭੁਲਾ ਸਕਦਾ। ਉਸ ਕੁਰਬਾਨੀ ਨੂੰ ਦੇਖ ਕੇ ਮੈਂ ਇਹ ਸਮਝਦਾ ਕਿ ਉਹ ਸਿਰਫ ਇੱਕ ਹਰਫਾਂ ਦੇ ਜਾਦੂਗਰ ਹੀ ਨਹੀਂ ਸੀ, ਬਲਕਿ ਉਹਦੇ 'ਤੇ ਅਮਲ ਵੀ ਕਰਦੇ ਸੀ। ਇਸ ਦੀ ਵਿਆਖਿਆ ਮੈਂ ਡਿਟੇਲ 'ਚ ਅਖੀਰ 'ਤੇ ਜਾ ਕੇ ਕਰੂੰਗਾ। ਪਾਤਰ ਜੀ ਦਾ ਕੰਮ ਅਕਸਰ ਮਨੁੱਖੀ ਭਾਵਨਾਵਾਂ, ਰਿਸ਼ਤੇ, ਪਛਾਣ ਅਤੇ ਸਮਾਜਿਕ ਮੁੱਦਿਆਂ ਵਰਗੇ ਵਿਸ਼ਿਆਂ ਦੀ ਪੜਚੋਲ ਕਰਦਾ ਹੈ। ਉਹਨਾਂ ਦੀਆਂ ਕਵਿਤਾਵਾਂ ਵਿੱਚ ਬਾਗੀ ਸੁਭਾਅ ਦੀ ਝਲਕ ਸਾਫ਼ ਨਜ਼ਰ ਆਉਂਦੀ ਹੈ। ਇਸੇ ਕਰਕੇ ਮੈਂ ਅੱਜ ਬਾਗੀ ਸੁਭਾਅ ਨੂੰ ਸਰਧਾਂਜਲੀ ਭੇਟ ਕਰ ਰਿਹਾ। ਜਦੋਂ ਉਹ ਐਮਰਜੈਂਸੀ ਵਾਰੇ, ਨਕਸਲਵਾਦੀ ਲਹਿਰ ਬਾਰੇ, ਪੰਜਾਬ ਵਿੱਚ ਹਥਿਆਰਬੰਦ ਸੰਘਰਸ਼ ਦੇ ਦੁਖਾਂਤ ਬਾਰੇ, ਨਾਗਰਿਕਤਾ ਸੋਧ ਬਿੱਲ ਕਾਨੂੰਨ ਦੇ ਬਾਰੇ ਜਾਂ ਕਿਸਾਨੀ ਸੰਘਰਸ਼ ਬਾਰੇ ਬਹੁਤ ਹੀ ਖੁੱਲ੍ਹ ਕੇ ਅਤੇ ਬਿਨਾਂ ਕਿਸੇ ਡਰ ਦੇ ਲਿਖਦੇ ਸੀ, ਤਾਂ ਉਹ ਇੱਕ ਬਾਗੀ ਸੁਭਾਅ ਹੀ ਸੀ ਉਹਨਾਂ ਦਾ। ਸ਼ਾਇਦ ਪਾਤਰ ਜੀ ਦੀ ਇਹ ਬਾਗੀ ਤਬੀਅਤ ਹੀ ਸੀ ਕਿ ਉਹਨਾਂ ਮੇਰੇ ਲਈ ਕੁਰਬਾਨੀ ਕੀਤੀ ਅਤੇ PAU level 'ਤੇ ਇੱਕ ਤਾਕਤਵਰ ਡਿਕਟੇਟਰ ਨੂੰ ਲਲਕਾਰਾ ਮਾਰਿਆ।
ਇਹ ਸਤਰਾਂ ਉਹਨਾਂ ਦੇ ਬਾਗੀ ਸੁਭਾਅ ਇਸ ਕਵਿਤਾ 'ਚ ਵੀ ਬਹੁਤ ਸਾਫ਼ ਝਲਕਦੀਆਂ। ਅਸੀਂ ਕੋਈ ਖੋਤੇ ਤਾਂ ਨਹੀਂ, ਅਸੀਂ ਕੋਈ ਖੋਤੇ ਹਾਂ। ਭਾਰੇ ਭਾਰੇ ਬਸਤੇ, ਲੰਮੇ ਲੰਮੇ ਰਸਤੇ, ਥੱਕ ਗਏ ਨੇ ਗੋਡੇ, ਦੁਖਣ ਲੱਗ ਗਏ ਮੋਢੇ, ਇੰਨਾ ਭਾਰ ਚੁਕਾਇਆ ਏ, ਅਸੀਂ ਕੋਈ ਖੋਤੇ ਹਾਂ। ਟੀਚਰ ਜੀ ਆਉਣਗੇ, ਆ ਕੇ ਹੁਕਮ ਸੁਣਾਉਣਗੇ, ਚਲੋ ਕਿਤਾਬਾਂ ਖੋਲ੍ਹੋ, ਪਿੱਛੇ ਪਿੱਛੇ ਬੋਲੋ, ਪਿੱਛੇ ਪਿੱਛੇ ਬੋਲੀਏ, ਅਸੀਂ ਕੋਈ ਤੋਤੇ ਹਾਂ। ਇਸੇ ਤਰ੍ਹਾਂ ਹੀ ਭਾਰਤ ਵਿੱਚ ਜੋ ਨਿਆਂ ਇਨਸਾਫ ਹੈ, ਉਹ 'ਚ ਦੇਰੀ ਹੋਣ 'ਤੇ ਪਾਤਰ ਜੀ ਨੇ ਕੁਝ ਇਸ ਤਰ੍ਹਾਂ ਦੀ ਚੋਟ ਮਾਰੀ ਸੀ। ਇਸ ਅਦਾਲਤ 'ਚ ਬੰਦੇ ਬਿਰਖ ਹੋ ਗਏ, ਫੈਸਲੇ ਸੁਣਦਿਆਂ ਸੁਣਦਿਆਂ ਸੁੱਕ ਗਏ, ਆਖੋ ਇਹਨਾਂ ਨੂੰ ਉਜੜੇ ਘਰੀਂ ਜਾਣ ਹੁਣ, ਇਹ ਕਦੋਂ ਤੀਕ ਇੱਥੇ ਖੜ੍ਹੇ ਰਹਿਣਗੇ, ਕੀ ਇਹ ਇਨਸਾਫ ਹਉਮੈ ਦੇ ਪੁੱਤ ਕਰਨਗੇ, ਕੀ ਇਹ ਖਾਮੋਸ਼ ਪੱਥਰ ਦੇ ਬੁੱਤ ਕਰਨਗੇ, ਜੋ ਸਲੀਬਾਂ 'ਤੇ ਟੰਗੇ ਨੇ ਲੱਥਣੇ ਨਹੀਂ, ਰਾਜ ਬਦਲਣਗੇ, ਸੂਰਜ ਚੜ੍ਹਨ ਲੈਣਗੇ। ਸ਼ਾਇਦ ਪਾਤਰ ਜੀ ਨੇ ਇਸ ਦਾ ਜ਼ਿਕਰ ਕਈ ਜਗ੍ਹਾ 'ਤੇ ਕੀਤਾ ਹੋਵੇ। ਇਹ ਸਤਰਾਂ ਉਹਨਾਂ ਨੇ ਲੁਧਿਆਣਾ ਚੌੜੇ ਬਾਜ਼ਾਰ ਤੋਂ ਜਦੋਂ ਥੱਲੇ ਕਚਹਿਰੀਆਂ ਵੱਲ ਨੂੰ ਆਉਂਦੇ ਸੀ, ਲੱਕੜ ਦਾ ਪੁਲ ਸੀ ਉੱਥੇ, ਮੈਨੂੰ ਪਤਾ ਨਹੀਂ ਸ਼ਾਇਦ ਹੁਣ ਵੀ ਹੋਵੇ ਜਾਂ ਨਹੀਂ, ਤੇ ਸ਼ਾਮ ਦੇ 6 ਵਜੇ ਦੇ ਕਰੀਬ ਵੱਡੇ ਵੱਡੇ ਦਰੱਖਤਾਂ ਦੇ ਥੱਲੇ ਬੰਦ ਵਕੀਲਾਂ ਦੇ ਖੋਖਿਆਂ 'ਤੇ ਸੁੰਨਸਾਨ ਕਚਹਿਰੀਆਂ ਦੇਖ ਕੇ ਲਿਖਿਆ ਸੀ। ਇਹ ਪੁਰਾਣੇ ਤੇ ਵੱਡੇ ਦਰੱਖਤ ਜਿਹੜੇ ਸੀਗੇ, ਇੱਕ ਇਨਸਾਫ ਦੀ ਉਮੀਦ 'ਚ ਬੈਠੇ ਇਨਸਾਨਾਂ ਨੂੰ ਪ੍ਰਗਟਾ ਰਹੇ ਸੀ, ਜੋ ਆਪਣੀ ਉਮਰ ਇਨਸਾਫ ਦੀ ਉਮੀਦ 'ਚ ਹੀ ਲੰਘਾ ਚੁੱਕਿਆ ਸੀ। ਪਾਤਰ ਜੀ ਦੀ ਬਾਗੀ ਤਵੀਅਤ ਦਾ ਹੀ ਹਿੱਸਾ ਸੀ ਕਿ ਉਹ ਕਿਸਾਨ ਅੰਦੋਲਨ ਦੌਰਾਨ ਦਸੰਬਰ 7, 2020 ਨੂੰ ਆਪਣਾ 2012 ਵਿੱਚ ਮਿਲਿਆ ਪਦਮ ਸ਼੍ਰੀ ਪੁਰਸਕਾਰ ਵਾਪਸ ਕੀਤਾ। ਇੱਕ ਬਿਆਨ 'ਚ ਪਾਤਰ ਜੀ ਨੇ ਕਿਹਾ ਸੀ ਕਿ ਉਹ ਸ਼ਾਂਤੀਪੂਰਵਕ ਪ੍ਰਦਰਸ਼ਨ ਕਰ ਰਹੇ ਕਿਸਾਨਾਂ ਦੀਆਂ ਮੰਗਾਂ ਪ੍ਰਤੀ ਕੇਂਦਰ ਸਰਕਾਰ ਦੇ ਅਸੰਵੇਦਨਸ਼ੀਲ ਰਵੱਈਏ ਤੋਂ ਦੁਖੀ ਹਨ। ਪਾਤਰ ਜੀ ਲਿਖਦੇ ਹਨ, ਇਹ ਹੈ ਇੱਕ ਲਹਿਰ ਵੀ, ਸੰਘਰਸ਼ ਵੀ, ਪਰ ਜਸ਼ਨ ਵੀ ਤਾਂ ਹੈ। ਇਹਦੇ 'ਚ ਰੋਹ ਵੀ ਹੈ ਸਾਡਾ, ਦਰਦ ਸਾਡਾ, ਟਸ਼ਨ ਵੀ ਤਾਂ ਹੈ। ਜੋ ਪੁੱਛੇਗਾ ਕਦੀ ਇਤਿਹਾਸ ਤੈਥੋਂ, ਪ੍ਰਸ਼ਨ ਵੀ ਤਾਂ ਹੈ। ਇਸੇ ਤਰ੍ਹਾਂ ਹੀ ਇੱਕ ਹੋਰ ਕਿਸਾਨੀ ਅੰਦੋਲਨ 'ਤੇ ਕਵਿਤਾ ਲਿਖਦੇ ਹਾਂ, ਇਹ ਬਾਤ ਨਿਰੀ ਇੰਨੀ ਹੀ ਨਹੀਂ, ਇਹ ਬਾਤ ਨਿਰੀ ਇੰਨੀ ਹੀ ਨਹੀਂ, ਨਾ ਇਹ ਮਸਲਾ ਸਿਰਫ ਕਿਸਾਨ ਦਾ ਏ, ਇਹ ਪਿੰਡ 'ਚ ਵਸਦੇ ਰਹਿਣ ਦਾ ਏ, ਜਿਹਨੂੰ ਤੌਖਲਾ ਉੱਜੜ ਜਾਣ ਦਾ ਏ। ਉਂਝ ਤਾਂ ਇਹ ਚਿਰਾਂ ਦਾ ਉੱਜੜ ਰਿਹਾ, ਕੋਈ ਅੱਜ ਨਹੀਂ ਉੱਜੜਨ ਲੱਗਿਆ ਏ। ਇਹਨੂੰ ਗੈਰਾਂ ਨੇ ਵੀ ਲੁੱਟਿਆ ਏ, ਆਪਣਿਆਂ ਨੇ ਵੀ ਠੱਗਿਆ ਏ। ਇਹਦਾ ਮਨ ਪਿੰਡੇ ਤੋਂ ਵੱਧ ਜ਼ਖਮੀ, ਦੁੱਖ ਰੂਹ ਤੋਂ ਵਿਛਣ ਜਾਣਦੀ ਏ। ਇਹ ਬਾਤ ਨਿਰੀ ਇੰਨੀ ਹੀ ਨਹੀਂ। ਤੇਰੇ ਨਾਲ ਅਮੀਰ ਵਜ਼ੀਰ ਖੜ੍ਹੇ, ਮੇਰੇ ਨਾਲ ਪੈਗੰਬਰ ਪੀਰ ਖੜ੍ਹੇ, ਰਵਿਦਾਸ ਫਰੀਦ ਕਬੀਰ ਖੜ੍ਹੇ, ਮੇਰੇ ਨਾਨਕ ਸ਼ਾਹ ਫਕੀਰ ਖੜ੍ਹੇ, ਮੇਰਾ ਨਾਮਦੇਵ, ਮੇਰਾ ਧੰਨਾ ਵੀ, ਮੈਨੂੰ ਮਾਣ ਆਪਣੀ ਇਸ ਸ਼ਾਨ ਦਾ ਏ, ਇਹ ਬਾਤ ਨਿਰੀ ਇੰਨੀ ਹੀ ਨਹੀਂ। ਇਸੇ ਤਰ੍ਹਾਂ ਹੀ ਪੰਜਾਬ ਇੰਡੀਆ 'ਚ ਰੋਟੀ ਰੋਜੀ ਨਾ ਮਿਲਣ ਕਰਕੇ ਚੰਗੇ ਭਵਿੱਖ ਖਾਤਰ ਬਾਹਰ ਜਾ ਰਹੇ ਪ੍ਰਵਾਸੀਆਂ ਦਾ ਸੀ, ਚਾਹੇ ਉਹ ਉਹਨਾਂ ਦੇ ਪਿਤਾ ਜੀ ਸੀ ਅਤੇ ਚਾਹੇ ਮੇਰੇ ਵਰਗੇ ਸੀ ਅਤੇ ਜਾਂ ਮੇਰੇ ਵਰਗੇ ਹੋਰ NRI ਸੀ ਜਾਂ ਅੱਜ ਕੱਲ੍ਹ ਦੇ ਸਟੂਡੈਂਟ ਹਨ, ਸਭ ਲਈ ਢੁਕਦਾ ਹੈ। ਅਤੇ ਇਸ ਦੇਸ਼ ਨਿਕਾਲੇ ਦਾ ਜਿਹੜਾ ਸਿਹਰਾ ਹੈ ਉਹ ਸਾਡੀਆਂ ਸਰਕਾਰਾਂ ਅਤੇ ਲੀਡਰਾਂ 'ਤੇ ਹੈ, ਜੋ ਵਿਦੇਸ਼ਾਂ 'ਚ ਰੁਲਦੇ ਨੇ ਰੋਜੀ ਲਈ, ਉਹ ਜਦੋਂ ਦੇਸ਼ ਪਰਤਣਗੇ ਆਪਣੇ ਕਦੀ, ਕੁਝ ਤਾਂ ਸੇਕਣਗੇ ਮਾਂ ਦੇ ਸਿਵੇ ਦੀ ਅਗਨ, ਬਾਕੀ ਕਬਰਾਂ ਦੇ ਰੁੱਖ ਹੇਠ ਜਾ ਬਹਿਣਗੇ। ਇਸੇ ਤਰ੍ਹਾਂ ਉਹਨਾਂ ਨੇ ਨਾਗਰਿਕਤਾ ਸੋਧ ਕਾਨੂੰਨ ਦੇ ਵਿਰੁੱਧ ਵਿੱਚ ਵੀ ਕਵਿਤਾ ਲਿਖੀ ਸੀ, ਜਦੋਂ ਭਾਰਤੀ ਨਾਗਰਿਕਾਂ ਨੂੰ ਨਾਗਰਿਕਤਾ ਦੇ ਸਬੂਤ ਮੰਗੇ ਜਾਣ ਲੱਗੇ ਸੀ। ਉਦੋਂ ਉਹਨਾਂ ਨੇ ਸੂਫੀ ਕਵੀ ਬੁੱਲ੍ਹੇ ਸ਼ਾਹ ਦੇ ਹਵਾਲੇ ਨਾਲ ਲਿਖਿਆ ਸੀ। ਜਦੋਂ ਉਹਨਾਂ ਨੇ ਬੁੱਲ੍ਹੇ ਨੂੰ ਪੁੱਛਿਆ, ਬੁੱਲ੍ਹਾ ਕਹਿੰਦਾ, ਕੀ ਜਾਣਾ ਮੈਂ ਕੌਣ, ਨਾ ਮੈਂ ਮੋਮਨ ਵਿੱਚ ਮਸੀਤਾਂ, ਨਾ ਮੈਂ ਵਿੱਚ ਕੁਫਰ ਦੀਆਂ ਰੀਤਾਂ, ਨਾ ਮੈਂ ਪਾਕਾਂ ਵਿੱਚ ਪਲੀਤਾਂ, ਨਾ ਮੈਂ ਮੂਸਾ ਨਾ ਫਰਿਆਉਣ। ਪਾਤਰ ਜੀ ਨੂੰ 1982 ਤੋਂ ਬਾਅਦ ਮੈਂ ਦਸੰਬਰ 1997 ਵਿੱਚ ਆਪਣੇ ਦੋਸਤ ਜਗਦੀਸ਼ ਨਾਲ ਉਹਨਾਂ ਦੇ ਘਰ ਮਿਲਿਆ ਸੀ, ਤਕਰੀਬਨ 15 ਸਾਲ ਬਾਅਦ। ਇਹ ਉਹ ਸਮਾਂ ਸੀ ਜਦੋਂ ਉਹਨਾਂ ਨੂੰ ਪਹਿਲੀ ਵਾਰ ਦਿਲ ਦੀ ਤਕਲੀਫ ਹੋਈ ਸੀ। ਫਿਰ ਦੁਬਾਰਾ ਉਹਨਾਂ ਨਾਲ ਮੁਲਾਕਾਤ 2007 2008 ਵਿੱਚ ਹੋਈ, ਜਦੋਂ ਉਹ ਅਮਰੀਕਾ ਆਏ। ਉਹ ਮੇਰੇ ਕੋਲ ਰਾਤ ਵੀ ਰਹਿ ਕੇ ਗਏ ਉਦੋਂ। ਪਰਿਵਾਰ 'ਚ ਬੈਠੇ ਹੱਸਦੇ ਹੱਸਦੇ ਕਹਿੰਦੇ, ਇਕਵਿੰਦਰ ਵਰਗੇ ਸਿਆਣੇ ਜਿਹੜੇ ਆ ਨਾ, ਉਹ ਵਿਆਹ ਤੋਂ ਬਾਅਦ ਲਿਖਣਾ ਛੱਡ ਦਿੰਦੇ ਆ ਅਤੇ ਮੇਰੇ ਵਰਗੇ ਕਮਲੇ ਨਾ ਹਟਦੇ ਹੀ ਨਹੀਂ। ਸੋ ਉਹਨਾਂ ਨੇ ਇਸੇ ਤਰ੍ਹਾਂ ਹੀ ਯੂਨੀਵਰਸਿਟੀ ਦੇ ਦਿਨਾਂ ਵਿੱਚ ਜਦੋਂ ਪਾਤਰ ਜੀ 1979 ਵਿੱਚ PAU magazine ਦੇ ਪ੍ਰੋਫੈਸਰ ਐਡੀਟਰ ਸਨ, ਤੇ ਉਹਨਾਂ ਨੇ ਪੰਜਾਬੀ ਦੇ ਸਟੂਡੈਂਟ ਐਡੀਟਰ ਚੁਣਨ ਲਈ ਇੱਕ ਇਮਤਿਹਾਨ ਸ਼ੁਰੂ ਕੀਤਾ, ਕਿਉਂਕਿ ਉਹ ਇੰਨੇ ਜਾਣੇ ਜਾਣਦੇ ਸੀ, ਇੰਨੇ ਸਟੂਡੈਂਟ ਉਦੋਂ ਯੰਗ ਰਾਈਟਰ ਦੇ ਵਿੱਚ ਸੀਗੇ, ਪੰਜਾਬੀ ਸੱਭਿਆਚਾਰ ਸਭਾ ਦੇ ਵਿੱਚ ਸੀ, ਬੜੇ ਐਕਟਿਵ ਸੀਗੇ। ਸੋ ਉਹ ਇਹ ਚਾਹੁੰਦੇ ਸੀ ਕਿ ਇੱਕ ਟੈਸਟ ਲੈ ਕੇ ਜਿਹੜਾ ਸਟੂਡੈਂਟ ਐਡੀਟਰ ਹੈ ਉਹ ਚੁਣਿਆ ਜਾਵੇ, ਨਾ ਕਿ ਇਹ ਕਿਸੇ ਨੂੰ ਫੇਵਰ ਕੀਤੀ ਜਾਵੇ ਕਿ ਉਹ ਇਸ ਐਡੀਟਰ, ਸਟੂਡੈਂਟ ਐਡੀਟਰ ਬਣੇ। ਸੋ ਉਹਨਾਂ ਨੇ ਐਗਜ਼ਾਮ ਲਿਆ ਤੇ ਸਭ ਤੋਂ ਵੱਧ ਨੰਬਰ ਲੈ ਕੇ ਦਾਸ ਜਿਹੜਾ ਸੀ ਉਹ ਸਟੂਡੈਂਟ ਐਡੀਟਰ ਬਣ ਗਿਆ। ਹੁਣ ਅਸੀਂ ਬਹੁਤ ਮਿਹਨਤ ਕੀਤੀ ਤੇ ਬਹੁਤ ਹੀ ਵਧੀਆ ਸਿਰਲੇਖਾਂ, ਕਵਿਤਾਵਾਂ ਚੁਣ ਕੇ ਅਸੀਂ ਤਕਰੀਬਨ ਪੰਜਾਬੀ ਸੈਕਸ਼ਨ ਜਿਹੜਾ ਸੀ PAU magazine ਦਾ, ਉਹ ਨੇਪਰੇ ਚਾੜ੍ਹਨ ਵਾਲੇ ਸੀਗੇ। ਪਰ ਇਸੇ ਦੌਰਾਨ 1980 ਦੇ ਨਵੇਂ ਸਾਲ ਵਾਲੇ ਦਿਨ ਕੁਝ ਵਿਦਿਆਰਥੀਆਂ ਨੇ ਨਵਾਂ ਸਾਲ ਮਨਾਉਂਦਿਆਂ ਕੁਝ ਜ਼ਿਆਦਾ ਹੀ ਖੁਸ਼ੀ ਦਾ ਪ੍ਰਗਟਾਵਾ ਕੀਤਾ ਤੇ ਜ਼ਿਆਦਾ ਖੁਸ਼ੀ ਮਨਾ ਲਈ। ਇਹ ਦੇਖਦੇ ਹੋਏ ਕੁਝ ਵਿਦਿਆਰਥੀਆਂ ਨਾਲ ਸਟੂਡੈਂਟ ਵੈਲਫੇਅਰ ਜਿਹੜੇ DSWC ਨੇ ਕੁਝ ਜ਼ਿਆਦਾ ਧੱਕਾ ਕਰ ਦਿੱਤਾ। ਇਸ ਧੱਕੇ ਦੇ ਖਿਲਾਫ DSW ਦੇ ਖਿਲਾਫ ਸਟ੍ਰਾਈਕ ਸ਼ੁਰੂ ਹੋ ਗਈ। ਮੈਂ ਸਟੂਡੈਂਟ ਲੀਡਰ ਵੀ ਸੀ ਤੇ ਸਾਨੂੰ ਇਸ ਧੱਕੇ ਦੇ ਖਿਲਾਫ ਅੱਗੇ ਆਉਣਾ ਪੈਣਾ ਸੀ, ਕਿਉਂਕਿ ਕੁਝ ਸਟੂਡੈਂਟ ਨੂੰ ਜ਼ਿਆਦਾ ਮਾੜੀ ਹੋਈ ਸੀ, ਜ਼ਿਆਦਾ ਧੱਕਾ ਹੋਇਆ ਸੀਗਾ। ਇਸ ਗੱਲ ਦਾ DSW ਨੂੰ ਗੱਲ ਇਹ ਚੰਗੀ ਨਹੀਂ ਲੱਗੀ ਤੇ ਉਹਨੇ ਮੈਨੂੰ ਸਟੂਡੈਂਟ ਐਡੀਟਰਸ਼ਿਪ ਤੋਂ ਹਟਾਉਣ ਦਾ ਨੋਟਿਸ ਕੱਢਤਾ। ਪਾਤਰ ਜੀ ਨੂੰ ਵੀ ਇਹ ਠੀਕ ਨਹੀਂ ਲੱਗੀ ਗੱਲ। ਮੈਂ ਕੋਈ ਗੱਲ ਪਾਤਰ ਜੀ ਨਾਲ ਨਹੀਂ ਕੀਤੀ, ਨਾ ਮੈਂ ਉਹਨਾਂ ਨੂੰ ਇਸ ਵਿਸ਼ੇ ਬਾਰੇ ਮੈਂ ਕੋਈ ਗੱਲਬਾਤ ਕਿਹਾ ਜਾਂ ਕਿਹਾ ਕਿ ਤੁਸੀਂ ਮੇਰਾ ਸਾਥ ਦਿਓ ਜਾਂ ਕੋਈ ਗੱਲ ਮੈਂ ਉਹਨਾਂ ਨਾਲ ਨਹੀਂ ਕੀਤੀ। ਪਰ ਉਹਨਾਂ ਨੇ ਆਪਣੇ ਤੌਰ 'ਤੇ ਬਿਨਾਂ ਦੱਸੇ ਡਿਕਟੇਟਰ ਵਾਲੇ ਰਵੱਈਏ ਨੂੰ ਨਾ ਕਬੂਲਦੇ ਹੋਏ ਪ੍ਰੋਫੈਸਰ ਐਡੀਟਰਸ਼ਿਪ ਤੋਂ ਆਪਦਾ ਅਸਤੀਫਾ ਦੇ ਦਿੱਤਾ। ਇਹ I think ਜਿਹੜਾ ਮੇਰਾ, ਮੈਂ ਸਮਝਦਾ ਕਿ ਮੈਨੂੰ ਢਾਲਣ ਵਾਲੇ ਇਹੋ ਜਿਹੀਆਂ ਗੱਲਾਂ ਜਿਹੜੀਆਂ ਉਹ ਤੁਹਾਨੂੰ ਸਟੂਡੈਂਟ ਲਾਈਫ ਦੇ ਵਿੱਚ ਹੋਣ ਤੁਹਾਡੇ ਨਾਲ, ਉਹ ਤੁਹਾਡੀ ਜ਼ਿੰਦਗੀ ਨੂੰ ਢਾਲਦੇ ਆ ਕਿ ਤੁਸੀਂ ਕਿੱਧਰ ਨੂੰ ਜਾਣਾ, ਤੁਸੀਂ ਕਿਹੋ ਜਿਹੇ ਬਣਨਾ। ਫਿਰ ਮੇਰੇ ਦਿਮਾਗ 'ਚ ਆਈ ਕਿ ਇਹ ਜਿਹੜਾ ਐਮਰਜੈਂਸੀ ਵੇਲੇ ਕਵਿਤਾ ਇਕੱਲੇ ਇੰਦਰਾ ਗਾਂਧੀ ਦੇ ਡਿਕਟੇਟਰ ਲਈ ਸ਼ਿਪ ਤੇ ਨਹੀਂ ਸੀ ਲਿਖੀ, ਬਲਕਿ ਹਰ ਡਿਕਟੇਟਰ ਲਈ ਲਿਖੀ ਸੀ। ਉਹ ਬਾਗੀ ਪਾਤਰ ਸਿਰਫ ਲਿਖਦਾ ਹੀ ਨਹੀਂ, ਬਲਕਿ ਉਹ ਚਿੱਤਰੇ ਹੋਏ ਹਰਫਾਂ 'ਤੇ ਚੱਲਦਾ ਵੀ ਹੈ।
ਇਹ ਜੋ ਰੰਗਾਂ 'ਚ ਚਿੱਤਰੇ ਨੇ ਖੁਰ ਜਾਣਗੇ, ਇਹ ਜੋ ਮਰਮਰ 'ਚ ਉਕਰੇ ਨੇ ਮਿਟ ਜਾਣਗੇ, ਬਲਦੇ ਹੱਥਾਂ ਨੇ ਜੋ ਹਵਾ ਵਿੱਚ ਲਿਖੇ ਹਰਫ ਉਹੀ ਹਮੇਸ਼ਾ ਲਿਖੇ ਜਾਣਗੇ। ਯਾਰ ਮੇਰੇ ਜੋ ਇਸ ਆਸ ਤੇ ਮਰ ਗਏ ਕਿ ਮੈਂ ਉਹਨਾਂ ਦੇ ਦੁੱਖ ਦਾ ਬਣਾਵਾਂਗਾ ਗੀਤ, ਜੇ ਮੈਂ ਚੁੱਪ ਹੀ ਰਿਹਾ, ਜੇ ਮੈਂ ਕੁਝ ਨਾ ਕਿਹਾ, ਬਣ ਕੇ ਰੂਹਾਂ ਸਦਾ ਭਟਕਦੇ ਰਹਿਣਗੇ। ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ। ਗੀਤ ਦੀ ਮੌਤ ਇਸ ਰਾਤ ਜੇ ਹੋ ਗਈ, ਮੇਰਾ ਜੀਣਾ ਮੇਰੇ ਯਾਰ ਕਿੰਜ ਸਹਿਣਗੇ। ਉਹਨਾਂ ਦੀ ਇਸ ਕੁਰਬਾਨੀ ਨੂੰ ਸਲਾਮ। ਪਤਾ ਨਹੀਂ ਜੋ ਅਸਰ ਉਹਨਾਂ ਮੇਰੇ ਤੇ ਛੱਡਿਆ, ਇਹੋ ਜਿਹਾ ਉਹਨਾਂ ਕਈ ਅਣਗਿਣਤ ਲੋਕਾਂ ਤੇ 8 ਦਹਾਕਿਆਂ ਵਿੱਚ ਛੱਡਿਆ ਹੋਵੇਗਾ। ਮੈਂ ਕੋਈ ਇਕੱਲਾ ਨਹੀਂ। ਮੈਂ ਤਾਂ ਅਖੀਰ ਤੇ ਇਹੀ ਕਵਾਂਗਾ, ਸੁੰਨੇ ਸੁੰਨੇ ਰਾਹਾਂ ਵਿੱਚ ਕੋਈ ਕੋਈ ਪੈੜ ਏ, ਦਿਲ ਹੀ ਉਦਾਸ ਹੈ ਜੀ, ਬਾਕੀ ਸਭ ਖੈਰ।